ਇੱਥੇ ਬੈਠੇ ਫਿਰ ਤੁਸੀਂ, ਹੈਂ? ਲੱਭ ਲਿਆ ਨਾ ਤੁਹਾਨੂੰ ਅਸੀਂ। ਆਈਫੋਨ ਲੈ, ਖੋਲ ਗਿਫਟ।
Birthday gift.
ਤੂੰ ਸਾਨੂੰ ਛੋਟੇ ਹੁੰਦੇ ਨੇ ਇਹੋ ਜਿਹੀ ਜੁੱਤੀਆਂ ਕਿਉਂ ਨਹੀਂ ਪਵਾਈਆਂ? ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੋਗ ਦੇ ਵਿੱਚ। ਭਾਈ ਬਣੇ ਰਹਿਣ ਤੱਕ, ਕਿਉਂਕਿ ਵਲੋਗ ਬਹੁਤ ਜ਼ਿਆਦਾ ਘੈਂਟ ਆ। ਬਾਕੀ ਆਪਣੇ ਧੁੰਦ ਦੇਖੋ ਬਈ ਕਿੰਨੀ ਆ ਗਈ ਅੱਜ ਨਾ, ਚਾਰੇ ਬੰਨੇ ਬਹੁਤ ਜ਼ਿਆਦਾ ਧੁੰਦ ਹੋ ਗਈ ਆ। ਮਤਲਬ ਕਹਾਣੀ ਐਵੇਂ ਹੈ ਕਿ ਬੰਦੇ ਨੂੰ ਬੰਦਾ ਨਾ ਦਿਖਣ ਵਾਲਾ ਸਿਸਟਮ ਹੋਇਆ ਖੜਾ, ਠੀਕ ਹੈ। ਹੁਣ ਕਈਆਂ ਨੂੰ ਤਾਂ ਧੁੰਦ ਦੇ ਫਾਇਦੇਮੰਦ ਵੀ ਸਾਬਿਤ ਹੋਊਗੀ, ਜਿਹਨੇ ਲੁਕਣਾ ਲੁਕਣਾ ਹੋਵੇ, ਠੀਕ ਹੈ। ਔਰ ਕਈਆਂ ਲਈ ਨੁਕਸਾਨਦਾਇਕ ਹੈ ਯਾਰ, ਜਿਵੇਂ ਸਫ਼ਰ ਕਰਦੇ ਹਾਂ ਆਪਾਂ ਨਾ। ਤੂੰ ਕਿਵੇਂ ਆ ਗਈ ਹੈ?
ਨਾ ਕੋਟੀ ਨਾ ਟੋਪੀ, ਐਂ ਕਿਉਂ ਫਿਰਦੇ ਆ? ਕੀ ਸਲਾਹ?
ਸਲਾਹ ਕੀ ਹੈ, ਮੈਂ ਕਿਹਾ ਧੁੰਦ ਦਾ ਆਨੰਦ ਲਈਏ। ਦੇਖ ਧੁੰਦ ਕਿੰਨੀ ਹੋਈ ਖੜੀ।
ਹਾਂ, ਪਹਿਲਾਂ ਆਪਣੀ ਤਬੀਅਤ ਬਹੁਤ ਸੈੱਟ ਹੈ ਨਾ।
ਤਬੀਅਤ ਤਾਂ ਯਾਰ ਦੇਖ, ਮੇਰੀ ਗੱਲ ਸੁਣ, ਭਲਾਂ ਦੀ ਕਿੰਨੀ ਮਰਜ਼ੀ ਬੰਦਾ ਬਚਾਅ ਕਰ ਲੇ, ਠੀਕ ਹੈ, ਪਰ ਤਬੀਅਤ ਖਰਾਬ ਹੋਣੀ ਤਾਂ ਉਹ ਤਾਂ ਹੋਊਗੀ। ਕੰਮ ਕੁਮ ਕਰੀ ਜਾਂ ਨਹੀਂ ਕਰੇ?
ਪਰਹੇਜ਼ ਵੀ ਕਰਨਾ ਚਾਹੀਦਾ।
ਤੂੰ ਕੀ ਮਨਦੀਪ ਆਪਣਾ ਘਰ ਵੇਖੀ, ਦਿੰਦਾ ਹੀ ਨਹੀਂਗਾ।
ਕੁਰਸੀ ਲਾਈ ਨਹੀਂ ਛੱਤ ਤੇ ਕਿਸੇ ਨੇ।
ਇਹਨੂੰ ਚਾਅ ਚਾਅ ਦੇਖੋ, ਤੜਕੇ ਹੀ ਸੈਂਡਲ ਚੱਕ ਲਏ ਆ। ਸੈਂਡਲ ਆ ਕੇ ਹੀਲ।
ਪਾ ਪਾ ਵੇਖ ਲੈ, ਚਾਹ ਨਹੀਂ ਪੀਤੀ ਪਹਿਲਾਂ।
ਇਹ ਸਲੀਪਰ ਆ।
ਮਨਦੀਪ ਦਿਖਾਈਏ। ਸੁਬਹ ਸੁਬਹ ਮੰਮੀ ਆਪਣੇ ਕੀ ਕਰਦੇ ਹੋ ਮੰਮੀ?
ਮੈਂ ਮੂੰਗੀ ਸਾਫ਼ ਕਰੀ ਜਾਂ।
ਮੰਮੀ ਮੂੰਗੀ ਸਾਫ਼ ਕਰਦੇ ਆ ਤੇ ਮਨਦੀਪ ਸੈਂਡਲ।
ਦਾਲ।
ਮੈਂ ਸੈਂਡਲ ਸਾਫ਼ ਨਹੀਂ ਕਰਦੀ, ਮੈਂ ਪਾ ਪਾ ਕੇ ਵੇਖਦੀ ਹਾਂ।
ਵਿਖਾਈ। ਹਾਂ, ਬਹੁਤ ਸੋਹਣੇ।
ਇੰਨੀ ਖਰਾਬ।
ਆ ਜਾਓ ਵੀ ਸਾਰੇ ਜਣੇ ਚਾਹ ਪੀਓ ਕੁੱਲੜਾਂ 'ਚ। ਆਹ ਲਿਆ ਸੀ ਮਨਦੀਪ ਵਾਸਤੇ ਆਪਾਂ ਪਲਾਜੋ ਕੱਲ। ਕਈ ਭੈਣਾਂ ਮੈਨੂੰ ਕਮੈਂਟ ਕਰਦੀ ਰਹਿੰਦੇ, ਵੀਰੇ ਚੀਜ਼ਾਂ ਦਵਾਇਆ ਕਰੋ ਮਨਦੀਪ ਨੂੰ, ਕੱਪੜੇ ਦਵਾਇਆ ਕਰੋ ਵਾਵਾ।
ਇਹਦੀ ਫਿਟਿੰਗ ਕਰਾਉਣ ਵਾਲੀ ਆ।
ਇਹਦੀ ਫਿਟਿੰਗ ਕਰਾਉਣੀ ਪਊਗੀ, ਬਹੁਤ ਸੋਹਣਾ ਮੋਤੀਆਂ ਜਿਹੀ ਵਾਲਾ ਹੈ ਨਾ।
ਕੋਈ ਨੀ, ਮੈਂ ਤਾਂ ਭਰੀ ਜਾਂਦੀ ਹੁਣ, ਕਰਵਾ ਕੇ ਲਿਆਵਾਂ, ਇਹਨਾਂ ਨੂੰ ਕੱਪੜੇ ਸੀਨ ਦੇਣੇ ਜਾਣਾ।
ਹਨਾ। ਤੂੰ ਸਾਨੂੰ ਛੋਟੇ ਹੁੰਦੇ ਨੇ ਇਹੋ ਜਿਹੀ ਜੁੱਤੀਆਂ ਕਿਉਂ ਨਹੀਂ ਪਵਾਈਆਂ?
ਉਹ ਤਾਂ ਬਾਅਦ ਜੀ ਬਣਾਉਂਦੇ ਹੀ ਨਹੀਂ ਸੀ ਨਾ ਸੋਹਣੀ ਲੱਗਦੀ।
ਆਹ ਦੇਖੋ ਜੁੱਤੀ ਕਿੱਡੀ ਸਿਰਾ, ਮੇਰੇ ਹੱਥ 'ਚ ਹੀ ਆ ਗਈ। ਦੇਖੀ ਹੁੰਦੀ ਹੈ।
ਮੈਨੂੰ ਕੁੜੀਆਂ ਨੂੰ ਜ਼ਿਆਦਾ ਪਿਆਰ ਕਰਦੀ।
ਉਹ ਕਿੱਡੀ ਸੋਹਣੀ ਜੁੱਤੀ।
ਹੈਂ?
ਮੈਨੂੰ ਕੁੜੀਆਂ ਬਾਹਲੀਆਂ ਪਿਆਰੀਆਂ ਲੱਗਦੀਆਂ।
ਫਿਰ ਪਰੀ ਹੈ ਕਿ ਨਹੀਂ? ਹੁਣ ਦੋ ਕੁੜੀਆਂ ਹੋ ਗਈਆਂ ਮੰਮੀ ਤੇਰੀ,
ਤੀਜੀ ਵੀ ਬਸ ਆ ਜੂਗੀ।
ਇੱਕ ਆਹ ਕੁੜੀ ਤੇ ਇੱਕ ਪਰੀ ਕੁੜੀ। ਹਾਂ, ਤੀਜੀ ਕੁੜੀ ਆਉਣ ਵਾਲੀ ਹੈ।
ਇਹ ਤਾਂ ਮੇਰੇ ਬਾਹਲੀ ਪਿਆਰੀ, ਬਾਹਲਾ ਪਿਆਰਾ ਲੱਗਦੀ।
ਹੈਂ?
ਜੁੱਤੀ ਕਿੱਡੀ ਸੋਹਣੀ ਹੈ, ਮੇਰੇ ਤੋਂ ਆਉਂਦੀ ਨਹੀਂ ਆ।
ਕਿਆ ਬਾਤ ਹੈ ਅੰਮੀ, ਕਿਆ ਬਾਤ ਹੈ। ਚੌਲ ਅੱਜ ਬਈ ਨਮਕੀਨ ਚੌਲ ਬਣਾਏ ਅੰਮੀ ਨੇ, ਸਿਰਾ ਲਾਤਾ ਮਾਤਾ
ਨਾ, ਅੱਜ ਉਹਨੇ, ਮੈਂ ਤਾਂ ਨਹੀਂ ਬਣਾਇਆ, ਮੈਂ ਦਾਲ ਬਣਾਈ, ਆਪਣੇ ਉਹਨੇ ਬਣਾਈ, ਮਨਦੀਪ ਨੇ।
ਮਨਦੀਪ ਕੌਰ ਨੇ। ਭਰਤ ਮਿਲਾਪ ਹੋ ਗਿਆ ਹੋਏ ਤਾਂ ਆਪਾਂ ਚੱਲੀਏ। ਪਰੀ, ਪਰੀ ਕੀ ਮਨਦੀਪ।
ਸਾਡੇ
ਭਾਈ ਦੇਖੋ, ਸ਼ਾਮ ਦਾ ਹੋ ਗਿਆ ਟਾਈਮ, ਆਪਾਂ ਚੱਲੇ ਹੁਣ।
ਵੀਡੀਓ ਬਹੁਤ ਬਣ ਗਈਆਂ।
ਆਹੋ।
ਤੇਜੀ ਬਾਜ਼ਾਰ ਜਾ ਕੇ ਛੇਤੀ ਆ ਜੀ ਮਾੜਾ ਜਿਹਾ।
ਹਾਂਜੀ ਹਾਂਜੀ ਭਾਜੀ, ਆ ਗਏ ਅਸੀਂ।
ਕੀ ਲੈ ਕੇ ਆਉਣਾ?
ਭਾਈ, ਤੁਹਾਡੇ ਵਾਸਤੇ ਇੱਕ ਚੀਜ਼ ਲੈ ਕੇ ਆਵਾਂਗੇ।
ਚਿੜੀ ਬੱਲਾ।
ਭਾਜੀ, ਐ ਕਰਦੇ ਬੱਲਾ ਲਿਆਉਣੇ, ਤੁਸੀਂ ਚਿੜੀ ਫੜ ਲੋਗੇ ਕਿਉਂ? ਹੈ ਭਾਜੀ, ਚਿੜੀ ਫੜ ਲੋਗੇ? ਬੱਲਾ ਤੁਸੀਂ ਲਿਆਉਣੇ।
ਮੈਂ ਚਲਾਉਣਾ ਅੱਜ।
ਜਾਣੇ ਆ। ਲੋ ਵੀ ਆਪਾਂ ਹੁਣ ਚੱਲੇ ਮਾਰਕੀਟ। ਹੁਣ ਤਾਂ ਮੈਨੂੰ ਕਹਿੰਦੇ ਨੇ ਸ਼ਰਮ ਆਉਣ ਲੱਗ ਗਈ ਆ, ਮਾਰਕੀਟ ਮਾਰਕੀਟ।
ਹੁਣ ਮੰਡੀ ਵਾਲੇ ਕੀ ਕਹਿਣਗੇ, ਰੋਜ਼ ਹੀ ਆ ਜਾਂਦੇ ਆ।
ਲੋ ਜੀ, ਬਾਜ਼ਾਰ ਜਾਣਾ ਤਾਂ ਕੈਂਸਲ ਹੋ ਗਿਆ ਆਪਣਾ ਅੱਜ, ਕਿਉਂਕਿ ਕੋਈ ਆਏ ਸੀ ਆਪਾਂ ਨੂੰ ਘਰੇ ਮਿਲਣ ਵਾਲੇ ਵੀਰੇ ਹੋਣੀ, ਵੀਡੀਓ ਵੀਡੀਓ ਦੇਖਦੇ ਹੋ, ਦੇਖੋ ਆਈ ਜਾਂਦੇ ਸਾਨੂੰ। ਇੱਕ ਵਾਰੀ ਆਪਾਂ ਘਰੇ ਆ ਗਏ ਹਨਾ।
ਜੀ, ਪਾਣੀ ਲੈ ਕੇ ਜਾਓ।
ਹਾਂਜੀ, ਜ਼ਰੂਰ। ਲਓ ਜੀ, ਆਪਾਂ ਮਾਰਕੀਟ ਤਾਂ ਗਏ ਨਹੀਂ ਕਿਉਂਕਿ ਕੋਈ ਆਪਾਂ ਨੂੰ ਫੈਮਿਲੀ ਆ ਗਈ ਸੀ ਮਿਲਣ ਵਾਸਤੇ, ਹਨਾ ਮਨਦੀਪ? ਬਾਈ ਇਹ ਮਿਠਾਈ ਹੈ ਨਾ ਜੋ, ਇਹ ਸਮਝੋ YouTube ਦਾ ਪਿਆਰ ਹੈ ਨਾ, ਜੋ ਆਪਾਂ ਆਡੀਅੰਸ ਦਾ ਪਿਆਰ ਅੱਜ ਤੱਕ ਕਮਾਇਆ ਹੈ ਨਾ। ਕਿਸੇ ਫੈਮਿਲੀ ਨੇ ਆਪਾਂ ਨੂੰ ਅੱਜ ਲਿਆ ਕੇ ਦਿੱਤੀ ਹੈ ਮਿਠਾਈ। ਵਾਕਈ ਮੈਨੂੰ ਵਧੀਆ ਲੱਗਾ ਤੁਹਾਨੂੰ,
ਬਹੁਤ ਹੀ ਜ਼ਿਆਦਾ thank you ਹੈ ਨਾ, ਇੰਨਾ ਪਿਆਰ ਦਿੱਤਾ ਉਹਨਾਂ ਨੇ, ਬਹੁਤ ਹੀ ਵਧੀਆ ਲੱਗੀ, ਫੈਮਿਲੀ ਤਰ੍ਹਾਂ ਹੀ ਲੱਗੇ ਸੀ ਹੈ ਨਾ, ਐ ਨੀ ਕੋਈ ਅਣਜਾਣ ਸੀ ਨਾ।
ਬਹੁਤ ਪਿਆਰ। ਬੰਦੇ ਵਧੀਆ ਸੀਗੇ
ਉੱਥੋਂ ਦੇ ਉਹਨਾਂ ਦੇ ਰਸ ਕੀ ਰਸ।
ਡੈਡੀ ਖਾਓ।
ਹੋ ਇਹ YouTube ਦਾ ਪਿਆਰ ਹੈ ਨਾ।
ਹਾਂ, ਡੈਡੀ ਨੂੰ ਵੀ ਪਤਾ। ਮਨਦੀਪ, ਪਾਣੀ ਗਰਮ ਨਹੀਂ ਕੀਤਾ? ਥੋੜਾ ਜਿਹਾ ਨਿੱਘਾ ਪਾਣੀ ਕਰਨਾ, ਤੈਨੂੰ ਪਤਾ ਠੰਡਾ ਪਾਣੀ ਚੰਗਾ ਨਹੀਂ ਲੱਗਦਾ।
ਪਾਣੀ ਪਿਆ ਗਰਮ
ਭਾ ਜਣਨ ਦੇ ਦੇ ਮਿਠਾਈ।
ਦੇ।
ਬਾਕੀ ਬਈ ਪੂਰਾ ਨਾ ਰਾਤ ਜੀ ਹੋ ਗਈ ਇੱਧਰ ਦੇਖੋ। ਅੱਜ ਬੱਦਲਵਾਈ ਸੀ। ਚਲੋ ਬਾਜ਼ਾਰ ਹੈ ਨਾ ਕੋਈ ਜਾਣਾ, ਕਈ ਵਾਰ ਕੋਈ ਚੰਗੇ ਲਈ ਹੁੰਦਾ ਨਾ, ਨਹੀਂ ਟਲ ਜਾਣਾ, ਕੋਈ ਗਰੋਹ ਵੀ ਹੁੰਦਾ। ਲਓ ਜੀ, ਰਾਤ ਦਾ ਹੋ ਗਿਆ ਭਈਆ ਟਾਈਮ।
ਤੇਰਾ ਕੀ ਹੈ
ਮਨਦੀਪ ਕੀ ਕਰਦੀ ਫਿਰਦੀ ਹੋ? ਪਰ ਪਰੀ ਕਿਵੇਂ ਆ? ਪਰੀ ਭੈਣੇ ਬੈਠ।
ਇਹ ਮੋਟੂ
ਮਾਤਾ ਜੀ ਆਪਣੇ ਰੋਟੀ ਬਣਾਈ ਜਾਂਦੇ ਆ ਤੇ ਨਨਾਣ ਭਰਜਾਈ ਦੇਖੋ
ਆਈਆ
ਹੋਰ ਮੈਂ ਹਰਮਨ ਸਾਹਿਬ ਤੇ ਪਰੌਂਠੇ
ਘੈਂਟ ਹੋ।
ਬਹੁਤ ਜ਼ਿਆਦਾ।
ਲਾਉਣੀ ਆ।
ਅੱਛਾ।
ਮੈਂ ਮੇਰੇ
ਮੰਨਤੇ ਹੋ ਪਬਲਿਕ।
ਹਾਂ
ਮੇਰੀ ਡਿਊਟੀ ਆ।
ਹਾਂ, ਹੁਣ ਡਿਊਟੀ ਚੇਂਜ ਹੋ ਗਈ। ਪਹਿਲਾਂ ਮੰਮੀ ਰੋਟੀ ਪਕਾਉਂਦੇ ਸੀ, ਹੁਣ ਮਨਦੀਪ ਦੀ ਵਾਰੀ ਆ ਗਈ ਹੈ।
ਮੇਰੀ ਡਿਊਟੀ ਤਾਂ ਚੇਂਜ ਹੋ ਗਈ, ਪਤਾ ਕਿਉਂ? ਆ ਪੌੜੀਆਂ ਮੇਰੇ ਤੋਂ ਚੜੀਆਂ ਉਤਰੀਆਂ ਨਹੀਂ ਜਾਂਦੀਆਂ, ਮੰਮੀ ਨੇ ਰੋਟੀ ਫੜਾਉਣੀ ਸੀ ਭਾਜੀ ਨੂੰ। ਦਸੰਬਰ ਚ ਹੁੰਦੀ ਹੈ
ਆਗੂ ਦੇਖੋ ਮਨਦੀਪ, ਕੋਲੇ ਦੇਖ ਕਿੰਨੇ ਲਾਲ ਲਾਲ ਆ ਨਾ। ਬਾਈ ਧੁੰਦ ਹੋ ਗਈ ਹੈ ਫੁੱਲ ਸੁਬੇ ਸੁਬੇ ਤੇ ਆਪਾਂ ਹੁਣ ਰੋਟੀ ਖਾਣ ਲੱਗੇ ਅੰਮੀ ਨੇ।
ਖਾ ਲਓ, ਖਾ ਲਓ, ਕੋਈ ਨੀ, ਮੈਨੂੰ ਫੜਾ ਦੇ। ਮਿੰਟ ਚ ਵੇਲ ਵੇਲ ਸਿੱਟਾਂ ਤੇ ਬੀਬੀ ਨੂੰ ਸਾਰਾ ਕੁਝ ਫੜਾ ਹੀ।
ਚੇਂਜ ਹੋ ਗਈਆਂ ਰੋਟੀਆਂ ਹੈ ਹੈ ਮਨਦੀਪ? ਕਦੇ ਮੰਮੀ ਪਕਾਉਂਦੀ ਹੈ ਰੋਟੀ, ਕਦੇ ਮਨਦੀਪ ਪਕਾਉਂਦੀ ਹੈ।
ਮੈਂ ਤੁਸੀਂ ਖਾ ਲਓ, ਤੁਹਾਨੂੰ ਭੁੱਖ ਲੱਗੀ ਹੋਣੀ, ਪਤਾ ਕੋਈ ਨਹੀਂ, ਮੈਂ ਤਾਂ ਲੇਟ ਹੀ ਖਾਊਂ।
ਆਪਣੀ ਟੋਪੀਆਂ ਵੀ ਚੇਂਜ ਹੋ ਜਾਂਦੀਆਂ ਮਨਦੀਪ।
ਜਮਾਂ ਅੱਖਾਂ ਤੇ ਆਈ।
ਇੱਕ ਨੇ ਕਿਸੇ ਨੇ ਕਮੈਂਟ ਵੀ ਕੀਤਾ ਸੀ, ਕਹਿੰਦਾ ਬਾਈ ਤੁਸੀਂ ਟੋਪੀਆਂ ਕਿਉਂ ਬਦਲਤੀਆਂ?
ਹੁਣ ਜਿਹੜੀ ਲੱਭ ਜੇ ਅਸੀਂ ਪਾ ਲੈਂਦੇ ਆ ਕਿ ਉੱਥੇ। ਭਾਜੀ ਹੁਣੀ ਤਾਂ ਜਾ ਚੁੱਕੇ ਆ ਮੰਡੀ, ਪਰੀ ਦੀਦੀ ਤੇ ਭਾਜੀ। ਹੁਣ ਮੈਂ ਤੇ ਮਨਦੀਪ ਚੱਲੇ ਆ ਬਾਜ਼ਾਰ, ਤੇ ਕੁਛ ਕੰਮ ਵੀ ਸੀਗਾ, ਨਾਲੇ ਸੋਚਿਆ ਥੋੜਾ ਬਹੁਤਾ ਘੁੰਮ ਘੁੰਮ ਆਵਾਂਗੇ ਨਾ, ਘਰੇ ਰਹਿੰਦੇ ਕਾਫੀ ਦਿਨ ਤੋਂ। ਅੱਜ ਵਧੀਆ ਧੁੱਪ 'ਚ ਨਿਕਲੀ। ਮਨਦੀਪ ਹੋ ਗਈ ਤਿਆਰ? ਮਾਈਕ ਚਾਰਜ ਲਾਤੇ? ਸਿਰ ਨੂੰ ਹਵਾ ਲੱਗੂਗੀ। ਮਨਦੀਪ, ਟੋਪੀ ਲੈ ਕੇ ਆਉਣੀ ਸੀ ਮੇਰੇ ਵਾਸਤੇ।
ਦੇਵਾ ਟੋਪੀ ਲਿਆਂਦੀ ਆ ਮੈਂ।
ਇੱਥੇ ਬੈਠੇ ਫਿਰ ਤੁਸੀਂ, ਹੈਂ? ਲੱਭ ਲਿਆ ਨਾ ਤੁਹਾਨੂੰ ਅਸੀਂ। ਕਿਆ ਸੋਚੇ ਤੇ?
ਚੋਰੀ ਚੋਰੀ ਕੈਫੇ ਚ ਆਏ ਸੀਗੇ
ਆ ਤੁਸੀਂ ਚੱਕ ਲਓ।
ਹੈਂ?
ਤੇ ਜੀ, ਸੌਰੀ, ਅਸੀਂ ਚੋਰੀ ਕੈਫੇ ਚ ਆਏ ਸੀ ਤਾਂ।
ਜਮਾ ਸੋਰੀ ਸੋਰੀ ਨਹੀਂ ਚੱਲੂ। ਮਨਦੀਪ ਆ ਕੇ ਮੰਮੀ ਨਾਲ ਬੈਠ ਵੀ ਗਈ।
ਹਾਂ ਪੁੱਤ।
ਮੰਮੀ।
ਦੇਖ ਲਓ ਜਿਹੜਾ ਤੁਸੀਂ ਇਹ ਖਾ ਸਕਦੇ ਆ, ਇਹਨਾਂ ਦੀ ਉਹ ਨਾ ਕਿਤੇ ਤਬੀਅਤ ਨੂੰ ਨਾ ਇਹਨਾਂ ਦੀ ਨੁਕਸਾਨ ਕਰ, ਹਾਂ
ਮੇਰੀ ਭਾਈ ਤਬੀਅਤ ਖਾਂਸੀ 'ਚ ਲੱਗੀ ਹੋਈ ਮੈਨੂੰ।
ਕਿਆ ਖਾਓਗੇ?
ਨੁਕਸਾਨ ਨਾ ਕਰੇ, ਕਿਉਂਕਿ ਇੱਥੇ ਫਾਸਟ ਫੂਡ ਹੈ।
ਮਿਰਚਾਂ ਕਿੰਨੀਆਂ ਹੋਣਗੀਆਂ?
ਇਹਦੇ ਵਿੱਚ ਹੈ ਨਹੀਂ
ਪਰੀ ਤੂੰ ਆਹ ਚੀਜ਼ਾਂ ਖਾਨੀ ਹੈ? ਪਰੀ ਮੰਨ ਜਾ, ਤੂੰ ਸੁਧਰ ਜਾ।
ਇਹ ਤਾਂ ਕੋਈ ਇਹ ਨੁਕਸਾਨਦਾਇਕ ਨਹੀਂ ਗੀ ਇੰਨੀ, ਪੀਜ਼ਾ ਨੁਕਸਾਨਦਾਇਕ ਹੈ।
ਸਾਨੂੰ ਛੱਡ ਆਏ ਸੀ ਨਾ ਭਾਜੀ ਘਰੇ, ਅਸੀਂ ਲੱਭ ਲਿਆ ਨਾ ਤੁਹਾਨੂੰ।
ਤੈਨੂੰ ਕਿਹਾ ਸੀ ਨਾਲ ਆ ਜਾ ਤੂੰ, ਉਸ ਟਾਈਮ ਕਿਹਾ ਮੈਂ ਤਾਂ ਆਪਦੀ ਬੋਡੀ ਬਿਨਾਂ ਤੁਰਦਾ ਹੀ ਨਹੀਂ।
ਮੈਨੂੰ ਲੱਗਦਾ ਕੱਟਣਾ ਪੈਣਾ, ਪਰ ਰੱਖੂੰਗਾ ਅਸੀਂ। ਹਾਂ ਅੰਮੀ, ਕਿਵੇਂ ਆ?
ਬਸ ਠੀਕ ਆ ਪੁੱਤ। ਮੇਰੇ ਕੋਲ ਕੀ ਹੋ ਗਿਆ?
ਭਾਜੀ ਠੀਕ ਹੋ?
ਵਧੀਆ ਵਧੀਆ ਘੈਂਟ।
ਡਰੀ ਸਰਦਾਰਨੀ।
ਪਰੀ ਸਰਦਾਰਨੀ ਸੋਹਣੀ ਕਿੰਨੀ ਲੱਗੀ ਜਾਂਦੀ ਅੱਜ।
ਇੱਕ ਤਾਂ
ਮੰਮੀ ਦਾ ਵੀ ਸੂਟ ਸੋਹਣਾ ਲੱਗਦਾ।
ਟੋਪੀ ਮੇਰੇ ਭਰਾ ਨੂੰ ਤੇ ਟੋਪੀ ਕਿਵੇਂ ਕਿਵੇਂ ਬਣਾਇਆ?
ਹੋਰ
ਆਹ ਟੋਪੀ ਨਹੀਂ ਲੈ ਕੇ ਆਏ।
ਨਹੀਂ ਪੁੱਤ, ਠੀਕ ਨਹੀਂ, ਬੁਖਾਰ ਹੈ।
ਹਾਂ, ਮੇਰੀ ਤਬੀਅਤ ਠੀਕ ਹੈ ਨਹੀਂ ਫਿਰ। ਹਾਂ, ਲੋ ਜੀ, ਮੈਗੀ ਆ ਗਈ ਹੈ।
ਮੈਂ ਤਾਂ ਕਹਿੰਦਾ ਬਹੁਤ ਹੋਇਆ ਪਿਆ, ਬਹੁਤ ਹੋਇਆ। 2 ਘੰਟੇ ਹੋ ਗਏ ਇੱਥੇ ਬੈਠਿਆਂ ਨੂੰ।
ਤੁਸੀਂ ਨਾਲ ਖੜ ਜਾਓ ਯਾਰ,
ਚੱਲੀਏ, ਅਸੀਂ ਚੱਲਦੇ ਹਾਂ।
ਮੈਂ ਬਿੱਲ ਕਰਵਾ ਦਾਂ ਥੱਲੇ।
ਲਓ ਵੀ ਆਪਾਂ ਚੱਲ ਪਏ ਘਰੇ। ਧੁੰਦ ਦੇਖ ਲਓ ਹੁਣ ਨਾ, ਇੰਨੀ ਠੰਡ ਹੋ ਗਈ ਨਾ, ਦੁਪਹਿਰੇ ਵੇਲੇ ਧੁੱਪ ਨਿਕਲੀ ਸੀ। ਮਨਦੀਪ, ਮੰਮੀ, ਭਾਜੀ ਤੇ ਦੀਦੀ ਹੁਣੀ ਆਈ ਜਾਂਦੇ ਆਪਣੇ ਈ ਰਿਕਸ਼ਾ ਤੇ। ਲਓ ਜੀ, ਆ ਗਿਆ ਆਪਣਾ ਗਿਫਟ।
ਉਹਦੇ ਕੈਮਰੇ ਔਨ
ਔਰ ਕਰੋ ਓਪਨ ਇਸਕੋ।
ਹਾਂ,
ਹੋਏ ਸੀ।
ਕਰ ਤੇਜੀ ਤੂੰ ਆਪਣੇ ਹੱਥਾਂ ਨਾਲ।
ਚੱਲ ਮਨਦੀਪ, ਤੂੰ ਕਰ ਓਪਨ।
ਨਾਲ ਇਹਦੇ ਕੁਰਕੁਰੇ ਵੀ, ਆਈਫੋਨ ਵੀ ਆ ਹੈ।
ਆਈਫੋਨ ਲੈ, ਖੋਲ ਗਿਫਟ।
ਬਰਥਡੇ ਗਿਫਟ ਤਾਂ ਛੋਟਾ ਸੀ ਨਾ।
ਉਦੋਂ ਨਾ ਭਾਈ ਰਹਿ ਗਿਆ ਸੀਗਾ।
ਅਸੀਂ ਉਦੋਂ ਦਾ ਖੋਲਿਆ ਨਹੀਂ, ਦੇਖ ਲਓ ਥੈਲਾ ਪਾੜਦੇ ਦਾ ਪਾਟ ਗਿਆ ਏ,
ਹਾਂ,
ਤੇਜੀ ਮੈਂ ਕਿਹਾ ਸ਼ੁਭ ਹੱਥਾਂ ਨਾਲ ਖੋਲੂਗਾ।
ਖੋਲਿਆ ਹੀ ਨਹੀਂ। ਮੈਂ ਕਿਹਾ ਯਾਰ
ਸ਼ੁਭ ਦੇ ਹੱਥਾਂ ਨਾਲ। ਫੇਵਰੇਟ ਪਾਂਡਾ।
ਪਾਂਡੇ ਨੂੰ ਪਾਂਡਾ ਲਿਆ ਕੇ ਦਿੱਤਾ। ਇਹ ਦੋਨੇ ਪਾਂਡੇ।
ਓ ਵਾਹ ਭਾਈ, ਇਹਦੀ ਸ਼ਕਲ ਜਮਾ ਮਨਦੀਪ ਨਾਲ ਮਿਲਦੀ ਆ।
ਇਹ ਯਾਰ ਬਹੁਤ ਟਾਈਮ ਦਾ ਪੈਕ ਸੀ ਯਾਰ।
ਜੀਭ ਦੇਖ ਲੈ, ਜੀਭ, ਜੀਭ ਇਹਦੀ ਕਿੱਦਾਂ ਲੱਗਿਆ?
ਮਨਦੀਪ
ਬਹੁਤ ਘੈਂਟ, ਹਮੇਸ਼ਾ ਸੰਭਾਲ ਕੇ ਰੱਖਿਓ।
ਇਹ ਹੁਣ ਇਹਦੇ ਕੱਪੜੇ ਲਾ ਦੋ।
ਦੇਖ ਕਿਉਂ
ਉਹ ਅਸਲੀ ਵਾਂਗੂ।
ਹਲੋ, ਗਿਫਟ ਤੇ ਬੇਈਮਾਨ।
ਹੋਰ ਬਾਈ, ਕੀ ਹਾਲ ਆ?
ਪੂਛ ਪਿੱਛੇ ਨਿੱਕੀ।
ਉਹ ਦੇਖ, ਜਿਹੜਾ ਆਪਾਂ ਲੈ ਕੇ ਆਏ ਸੀ, ਉਹ ਤਾਂ ਇੱਡਾ ਕੁ ਸੀਗਾ।
ਰੋਈਦਾ ਨਹੀਂ ਹੁੰਦਾ।
ਹਾਂ।
ਵੀ ਆਪਾਂ ਬਾਹਲੇ
ਨਹੀਂ, ਪੂਛ ਵੇਖ ਮਗਰ।
ਕੀ ਆ?
ਪੂਛ ਵੇਖ ਪਿਛਲੀ।
ਬਹੁਤ ਹੀ ਜ਼ਿਆਦਾ ਭਾਜੀ, ਇੱਧਰ ਫੜਾ ਮੈਨੂੰ।
ਦੀਪ ਨੇ ਕਬਜ਼ਾ ਕੀਤਾ।
ਆ ਗਲਤ ਗੱਲ ਆ ਬਈ, ਕਬਜ਼ਾ ਕਰ ਲਿਆ ਮੇਰੇ ਗਿਫਟ ਤੇ, ਹੈਂ। ਬਹੁਤ ਹੀ ਸੋਹਣਾ।
ਦਿਲੋਂ ਦੱਸ ਸੱਚੀ।
ਬਹੁਤ ਸੋਹਣਾ ਲੱਗੇ, ਬਹੁਤ। ਸਵੇਰੇ ਸਵੇਰੇ ਮੈਂ ਤਾਂ ਆ ਗਿਆ ਵਾਕਿੰਗ ਤੇ ਬਾਈ, ਠੀਕ ਆ। ਆਸੇ ਪਾਸੇ ਹਜੇ ਵੀ ਧੁੰਦ ਬਹੁਤ ਜ਼ਿਆਦਾ ਹੋਈ ਖੜੀ। ਧੁੰਦ ਨੇ ਤਾਂ ਅੱਜ ਵੀ ਬੁਰਾ ਹਾਲ ਕਰ ਰੱਖਿਆ। ਚਲੋ ਠੀਕ ਆ, ਫਿਰ ਮਿਲਾਂਗੇ ਆਪਾਂ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਤੇ ਬਾਕੀ ਆਪਣੀ ਭਤੀਜੀ ਇੱਕ ਪਿਆਰੀ ਜੀ ਮੱਟੋ, ਉਹਦਾ ਨਾ, ਉਹ ਵਲੋਗ ਦੇਖਦੀ ਡੇਲੀ। ਤੇ ਕਮੈਂਟ 'ਚ ਨਾ ਉਹਦਾ ਨਾਮ ਜ਼ਰੂਰ ਲਿਖਿਓ, ਠੀਕ ਆ, ਸਾਰੇ ਜਣੇ ਵੀ ਮੱਟੋ, ਹੈਸ਼ਟੈਗ ਮੱਟੋ ਲਾ ਦਿਓ ਬਈ। ਔਰ ਮੱਟੋ ਠੀਕ ਆ ਤੂੰ? ਬਾਕੀ ਆਪਾਂ ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ, ਠੀਕ ਆ। Love you, bye bye.